ਪਤੰਗ ਨੂੰ ਨਾ ਇੱਕ ਬਹੁਤ ਵੱਡਾ ਭੁਲੇਖਾ ਹੁੰਦਾ ਵੀ ਜਿਹਦੇ ਹੱਥ 'ਚ ਮੇਰੀ ਡੋਰ ਆ, ਜੇ ਟੁੱਟ ਜਵੇ ਤਾਂ ਮੈਂ ਆਜ਼ਾਦ ਹੋ ਜੂ। ਪਰ ਉਹਨੂੰ ਐ ਨਹੀਂ ਪਤਾ ਵੀ ਉਹਨੂੰ ਲੁੱਟਣ ਵਾਲੇ, ਪਾੜ ਕੇ ਸੁੱਟਣ ਵਾਲੇ ਥਾਂ ਥਾਂ ਅੱਖਾਂ ਜਮਾਈ ਖੜ੍ਹੇ ਨੇ। ਵੈਸੇ ਇਹ ਗੱਲ ਪਤੰਗ ਲਈ ਨਹੀਂ ਸੀ। ਦਿਨ ਆ ਜੀ 2 ਫਰਵਰੀ 2024, ਬਸੰਤ ਪੰਚਮੀ ਦਾ। ਇਹ ਤਿਉਹਾਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਸੰਤ ਪੰਚਮੀ ਦੀਆਂ, ਜਿਹੜੇ ਵੀ ਤਿਉਹਾਰ ਮਨਾਉਂਦੇ ਨੇ ਜਾਂ ਨਹੀਂ ਮਨਾਉਂਦੇ। ਪਰ ਪਹਿਲਾਂ ਵਾਲੇ ਸਾਲਾਂ ਦੇ ਨਾਲੋਂ ਇਸ ਸਾਲ ਦੇਖਣ ਨੂੰ ਆਪਾਂ ਮਿਲਿਆ ਵੀ ਪਲਾਸਟਿਕ ਡੋਰ ਤਾਂ ਬਹੁਤ ਜ਼ਿਆਦਾ ਘਟ ਗਈ, ਮਤਲਬ ਨਾ ਮਾਤਰ ਆ। ਸਖਤਾਈ ਬਹੁਤ ਜ਼ਿਆਦਾ ਸੀਗੀ ਇਸ ਵਾਰ, ਪਰ ਫਿਰ ਵੀ ਜਿੰਨਾ ਵੀ ਹੈ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ। ਪਰ ਬਾਕੀ ਹੁਣ ਆਪਾਂ ਇੱਕ ਗਰਾਊਂਡ ਦੇ ਵਿੱਚ ਆਏ ਆ ਆਪਣੇ। ਹੁਣ ਇੱਥੇ ਅੱਜ ਕੀ ਕਰਨਾ ਆਪਾਂ, ਇੱਕ ਨਾਲ ਤੁਹਾਨੂੰ ਹੋਰ ਮੈਂ ਗੱਲ ਦੱਸੂੰਗਾ, ਵੀਡੀਓ ਨਾਲ ਬਣੇ ਰਹੋ। ਬਹੁਤ ਸੋਹਣੀ ਗੱਲ ਆ। ਗਰਾਊਂਡ ਦੇ ਵਿੱਚ ਬਸੰਤ ਮਨਾਉਣ ਦਾ ਕਾਰਨ ਕੀ ਆ, ਇਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਜਾ ਕੇ ਦੱਸੂੰਗਾ। ਵੀਡੀਓ ਨਾਲ ਬਣੇ ਰਹੋ ਜੀ। ਸ਼ੇਰੇ, ਕੀ ਹਾਲ ਆ?
ਹੋਰ ਵੀਰੇ?
ਠੀਕ ਆ?
ਹਾਂਜੀ।
ਹਾਂਜੀ।
ਹੋਰ ਵੀਰੇ, ਕਿਵੇਂ ਹੋ?
ਵਧੀਆ ਵਧੀਆ ਬਿੱਲੇ, ਤੂੰ ਸੁਣਾ।
ਵਧੀਆ।
ਕਿਵੇਂ ਚੱਲਦੀ ਹੈ ਬਸੰਤ?
ਵਧੀਆ ਵੀਰੇ, ਵਧੀਆ।
ਆ ਖੁੱਲ੍ਹੇ ਗਰਾਊਂਡ ਦੇ ਵਿੱਚ ਨਜ਼ਾਰਾ ਨਹੀਂ ਯਾਰ ਕੋਠਿਆਂ ਦੇ ਨਾਲੋਂ?
ਪੂਰਾ ਨਜ਼ਾਰਾ ਵੀਰੇ।
ਨਾਲੇ ਉਰੇ ਕੋਈ ਮਤਲਬ ਕੋਈ ਡੋਰ ਜਿਵੇਂ ਜਾਂਦੀ ਆ, ਉਰੇ ਇਕੱਠੀ ਹੋ ਜਾਂਦੀ ਆ, ਹਨਾ? ਆ ਬਈ ਕਾਫੀ ਲੋਕ ਆਏ ਹੋਏ ਨੇ ਯਾਰ। ਪਰ ਮੈਂ ਵੀ ਹੁਣ ਅੱਜ ਪਤੰਗ ਲੁੱਟ ਕੇ ਚੜਾਉਣੇ। ਪਰ ਇਹ ਮੈਂ ਦੇਖਣ ਦੇ ਵਿੱਚ ਆ ਰਿਹਾ ਕੰਪੀਟੀਸ਼ਨ ਬਹੁਤ ਆ। ਦੇਖਦੇ ਹਾਂ ਇੱਕ ਅੱਧਾ ਪਤੰਗ ਫੜਿਆ ਜਾਂਦਾ ਕਿ ਨਹੀਂ ਫੜਿਆ ਜਾਂਦਾ। ਜਿਵੇਂ ਆਹ ਪਤੰਗ ਵੱਢਿਆ ਆ ਰਿਹਾ, ਆਹ ਦੇ ਸ਼ਿਕਾਰੀ, ਆਪਣੇ ਸ਼ਿਕਾਰੀ ਦੇਖਦੇ ਆ ਕਿਹੜਾ ਸ਼ਿਕਾਰੀ ਇਹ ਪਤੰਗ ਨੂੰ ਫੜਦਾ। ਕਹਿੰਦੇ ਡੋਰੋਂ ਬਹੁਤ ਆ ਕਹਿੰਦੇ। ਆ ਜਾ ਰਿਹਾ ਆ ਬਈ, ਇਹ ਨਿਆਣੇ ਬਹੁਤ ਆ, ਇਹਨਾਂ ਤਾਂ ਕੰਪੀਟੀਸ਼ਨ ਬਹੁਤ ਆ ਬਾਈ। ਪਤੰਗ ਮੈਂ ਕਿਵੇਂ ਫੜੂੰਗਾ ਬਿੱਲੇ? ਮੈਂ ਪਤੰਗ ਕਿਵੇਂ ਫੜੂੰ ਉਰੇ? ਤਾਂ ਕੰਪੀਟੀਸ਼ਨ ਬਹੁਤ ਆ ਬਿੱਲੇ। ਬਸੰਤ ਪੰਚਮੀ ਦਾ ਜਿਹੜਾ ਨਜ਼ਾਰਾ ਉਰੇ ਸਵਾਦ ਖੁੱਲ੍ਹੇ ਮੈਦਾਨ ਦੇ ਵਿੱਚ ਆ ਰਿਹਾ ਨਾ, ਕੋਠਿਆਂ ਤੇ ਤਾਂ ਨਜ਼ਾਰਾ ਕੋਈ ਨਹੀਂ। ਇੱਧਰ ਦਿਖਾਈਂ ਮਾੜਾ ਜਿਹਾ, ਆਹ ਦੇਖ, ਪਤੰਗ ਆਉਂਦੇ ਨੇ, ਸਵਾਦ ਪੂਰਾ ਉਰੇ ਦਾ ਗੱਲਬਾਤ ਆ। ਆਹ ਦੇਖ ਜਿਵੇਂ ਹੁਣ ਡੋਰ ਜਾਂਦੀ ਆ। ਨਾਲੇ ਇੱਕ ਗੱਲ ਹੋਰ ਆ ਬਿੱਲੇ ਦੇ ਵਿੱਚ, ਕੱਲ੍ਹ ਜਿਹਾ ਮੈਂ ਪਤਾ ਕਰਨ ਗਿਆ, 1800 ਰੁਪਏ ਦੀ ਚਰਖੜੀ, ਉਹ ਚਾਰ ਪੰਜ ਲੜਿਆਂ ਵਾਲੀ ਪਤਾ ਕਰਕੇ ਆਏ, ਤੇ ਉਸ ਤੋਂ ਬਾਅਦ 2000 ਦੇ ਪਤੰਗ ਹੋਣੇ ਸੀ, ਤੂੰ 5000 ਮੰਨ ਕੇ ਚੱਲ। ਹੁਣ ਆਪਾਂ ਉਰੇ ਆ ਗਏ, ਫ੍ਰੀ ਦੇ ਪਤੰਗ ਨੇ, ਚੜ੍ਹਾਈ ਜਾਓ, ਡੋਰ ਆਉਂਦੀ ਆ, ਚੜ੍ਹਾਈ ਜਾਓ। ਪਰ ਇਹ ਜਿਹੜੇ ਪੈਸੇ ਨੇ ਅੱਜ ਆਪਾਂ ਬਚਾਏ ਨੇ, ਇਹ ਕਿੱਥੇ ਲਾਵਾਂਗੇ, ਇਹ ਮੈਂ ਤੁਹਾਨੂੰ ਅਗਲੀ ਵੀਡੀਓ ਦੱਸੂੰਗਾ। ਸ਼ਾਇਦ ਮੈਂ ਇਹਦੇ ਵਿੱਚ ਜੋੜਨ ਦੀ ਕੋਸ਼ਿਸ਼ ਕਰਾਂ ਉਹ ਪੈਸੇ ਕਿੱਥੇ ਲਾਏ ਨੇ, ਕਿੰਨੇ ਵਧੀਆ ਜਗ੍ਹਾ ਤੇ ਲਾਏ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਮਤਲਬ ਕੰਮ ਜੇ ਆਪਾਂ ਕਰਨ ਲੱਗ ਜਾਈਏ ਤਾਂ ਬਹੁਤ ਵਧੀਆ ਹੋ ਜਾਊਗਾ। ਖੁੱਲ੍ਹੇ ਮੈਦਾਨ 'ਚ ਸਵਾਦ ਹੀ ਬਹੁਤ ਆ ਰਿਹਾ ਬਾਈ। ਸੱਚੀ ਗੱਲ ਆ, ਇੰਨਾ ਨਜ਼ਾਰਾ ਆ ਰਿਹਾ ਯਾਰ ਪਤੰਗ ਚੜਾਉਣ ਦਾ ਉਰੇ, ਪੂਰੀ ਐਂ ਗੱਲਬਾਤ ਬਣੀ ਪਈ ਹੈ। ਸ਼ੇਰ, ਕਿੰਨੇ ਪਤੰਗ ਇਕੱਠੇ ਕਰ ਲਏ? ਢੇਰ ਲਾਤਾ, ਢੇਰ ਤੁਹਾਨੂੰ ਮੈਂ ਦਿਖਾਉਣਾ। ਹੁਣ ਆਹ ਦੇ ਆ ਮੁੰਡੇ ਬਾਈ ਗਰਾਊਂਡ ਵਾਲੇ ਨੇ, ਨਾਲੇ ਤਾਂ ਗਰਾਊਂਡ 'ਚ ਹੁਣ ਇਹਨਾਂ ਨੇ ਪ੍ਰੈਕਟਿਸ ਵੀ ਕਰਨੀ ਆ, ਨਾਲੇ ਪਤੰਗ ਚੜਾ ਲੈਣੇ ਆ, ਨਾਲੇ ਕੋਈ ਖਰਚਾ ਨਹੀਂ। ਔਰ ਖਰਚਾ ਦੇਖਿਓ ਜਿਹੜਾ ਇਹ ਬਚੂਗਾ, ਕਿੰਨੇ ਵਧੀਆ ਜਗ੍ਹਾ ਤੇ ਕੰਮ ਆਊਗਾ। ਹੁਣ ਆਹ ਢੇਰ ਲਾਇਆ, 1 ਮਿੰਟ ਤੁਹਾਨੂੰ ਦਿਖਾਉਣਾ। ਕਿੰਨੇ ਦਾ ਪਤੰਗ ਆ ਇਹ?
ਆਹ ਲੈ, ਉਰੇ ਆਪਾਂ ਨੂੰ ਫ੍ਰੀ ਮਿਲ ਗਿਆ, ਨਾਲੇ ਤਲਾਮਾਂ ਪਈਆਂ ਹੋਈਆਂ ਨੇ। ਯਾਰ ਪਲਾਸਟਿਕ ਡੋਰ ਦੱਸ ਕਿੰਨੀ ਕੁ ਆ ਰਹੀ ਹੈ ਪਤੰਗਾਂ ਦੇ ਨਾਲ?
ਪਲਾਸਟਿਕ ਦਾ ਬਹੁਤ ਹੁੰਦੀ ਆ ਵੀਰੇ।
ਆ ਰਹੀ ਆ? ਲੋਕ ਚੜਾਈ ਜਾਂਦੇ ਨੇ ਨਾ ਪਲਾਸਟਿਕ ਡੋਰ ਯਾਰ। ਸਹੀ ਗੱਲ ਆ। ਇੱਕ ਇਹ ਵੀ ਮੈਂ ਤੁਹਾਨੂੰ ਦੱਸਣਾ ਸੀਗਾ, ਗਰਾਊਂਡ ਦੇ ਵਿੱਚ ਆ ਕੇ ਆਪਾਂ ਇਹ ਵੀ ਇੱਕ ਗੱਲ ਦੇਖਣੀ ਸੀਗੀ ਕਿ ਪਲਾਸਟਿਕ ਡੋਰ ਅਸਲ ਦੇ ਵਿੱਚ ਬੰਦ ਹੋਈ ਤਾਂ ਚਲੋ ਬਹੁਤ ਸਖਤਾਈ ਰਹੀ ਹੈ ਇਸ ਵਾਰ, ਬੰਦ ਹੋਈ ਵੀ ਆ। ਪਲਾਸਟਿਕ ਦੇ ਬਿੱਲੇ ਇਹ?
ਪਲਾਸਟਿਕ ਆ।
ਬਿੱਲੇ ਪਲਾਸਟਿਕ ਡੋਰ ਨਾ ਸਾਰੀ ਇਕੱਠੀ ਕਰੋ ਇੱਕ ਜਗ੍ਹਾ ਤੇ ਯਾਰ। ਆਪਾਂ ਇਹਨੂੰ ਨਾ ਬਿੱਲੇ ਅੱਗ ਲਾਉਣੀ ਆ, ਸਾਰੀ ਇਕੱਠੀ ਕਰਕੇ ਇੱਕ ਜਗ੍ਹਾ ਤੇ ਆਪਾਂ ਸ਼ਾਮ ਨੂੰ ਅੱਗ ਲਾ ਕੇ ਜਾਵਾਂਗੇ ਇਹਨੂੰ, ਡੋਰ ਨੂੰ, ਕਿਉਂਕਿ ਅੱਗੇ ਕਿਸੇ ਨੇ ਚੜ੍ਹਾ ਦੇਣੀ ਆ, ਫੇਰ ਸ਼ਾਇਦ ਕਿਸੇ ਦਾ ਆਪਾਂ ਇੱਕ ਅੱਧੇ ਪੰਛੀ ਦਾ ਜਾਂ ਕਿਸੇ ਇਨਸਾਨ ਦਾ ਭਲਾ ਕਰ ਸਕੀਏ। ਸਾਰੀ ਨੂੰ ਅੱਗ ਲਾ ਦਈਏ ਇਹਨੂੰ ਆਪਾਂ ਯਾਰ ਇਕੱਠੀ ਕਰਕੇ। ਆਹ ਨਿਆਣੇ ਜਿਹੇ ਬਾਹਲੇ ਤੇਜ਼ ਨੇ ਭਾਈ, ਤਾਂ ਮਿੰਟ ਲਾਉਂਦੇ ਪਤੰਗ ਫੜਨ ਨੂੰ, ਬਹੁਤ ਤੇਜ਼ ਨੇ। ਉਹਦੇ, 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 ਫੜ ਲਿਆ, ਫੜ ਲਿਆ। ਤੇ ਪਟਾਕੇ ਚੱਲ ਰਹੇ ਨੇ, ਪੰਛੀ ਉੱਡ ਗਏ ਵਿਚਾਰੇ। ਆਹ ਦੇ ਨਿਆਣੇ ਬਹੁਤ ਤੇਜ਼ ਨੇ ਭਾਈ, ਸਹੀ ਗੱਲ ਆ। ਮੇਰਾ ਕੰਪੀਟੀਸ਼ਨ ਪੈ ਗਿਆ ਇਹਨਾਂ ਨਾਲ। ਹੁਣ ਦੇਖਦੇ ਆ, ਅਗਲਾ ਪਤੰਗ ਫੜ ਕੇ ਦਿਖਾਉਣਾ ਮੈਂ ਤੁਹਾਨੂੰ। ਬਈ ਜੇ ਤੁਹਾਨੂੰ ਮੈਨੂੰ ਲੱਗਦਾ ਵੀਡੀਓ ਦੇ ਵਿੱਚ ਦਿਖ ਰਹੇ ਨੇ, ਇੰਨੇ ਪਤੰਗ ਚੜ੍ਹ ਰਹੇ ਨੇ, ਇੱਕ ਇੱਕ ਮਿੰਟ ਬਾਅਦ ਗਰਾਊਂਡ 'ਚ ਪਤੰਗ ਆ ਰਿਹਾ, ਇੱਕ ਇੱਕ ਮਿੰਟ ਬਾਅਦ। ਉਹ ਫੜ ਲਿਆ ਬਿੱਲੇ ਨੇ ਪਤੰਗ ਵੱਢਤਾ ਇੱਕ। ਇੱਧਰੋਂ, ਇੱਧਰੋਂ ਵੀਰੇ, ਕੰਨੀ ਦੀ ਮਾੜੀ ਜਿਹੀ ਯਾਰ। ਆ ਰਿਹਾ, ਆ ਰਿਹਾ, ਇਹਨੂੰ ਦੇਖੀਂ। ਕਿਤੇ ਪਰੀ ਲਈ ਭੱਜਦਾ ਫਿਰਦਾ ਕੱਦਾ ਇਹ। ਆ ਦੇਖ, ਨਹੀਂ, ਕੰਨੀ ਦੀ। ਆ ਦੇਖੀਂ, ਆ ਕੰਨੀ ਦੇ ਦਊਗਾ ਹੁਣ, ਦੇਖੀਂ। ਬਸ ਛੱਡ ਦੇ। ਆਹ ਡੋਰ ਕਿਹੜੀ ਆ ਗਈ ਨਾਲ ਇਹਦੇ? ਗਰਾਊਂਡ 'ਚ ਬਾਈ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮੈਂ ਕਹਿੰਦਾ ਇਹੋ ਜਿਹੀ ਬਸੰਤ ਮਨਾਈ ਹੋਊ। ਇੰਨਾ ਸੋਹਣਾ ਮੌਸਮ ਆ, ਖੁੱਲ੍ਹੀ ਖੁੱਲ੍ਹੀ ਹਵਾ ਚੱਲਦੀ ਆ। ਔਰ ਇਹ ਨਾਲੇ ਗਰਾਊਂਡ ਦੇ ਵਿੱਚ ਇੱਥੇ ਹੀ ਡੋਰਾਂ, ਕੱਲ੍ਹ ਨੂੰ ਹੁਣ ਬੱਚੇ ਅਸੀਂ ਗਰਾਊਂਡ 'ਚ ਆਉਂਦੇ ਆ ਤੇ ਇੱਥੋਂ ਹੀ ਮਤਲਬ ਆਪਾਂ ਇਕੱਠੇ ਕਰ ਦੇਣੇ ਨੇ ਸਾਰੇ ਪਤੰਗ, ਤੇ ਮਤਲਬ ਸਾਰੀਆਂ ਡੋਰਾਂ ਉਰੋਂ ਹੀ ਇਕੱਠੀਆਂ ਹੋ ਜਾਣੀਆਂ ਨੇ। ਖੁੱਲ੍ਹੇ ਮੈਦਾਨ 'ਚ ਮੈਨੂੰ ਐਂ ਲੱਗਦਾ ਵੀ ਇਹ ਜਿਹੜਾ ਬਸੰਤ ਦਾ ਪ੍ਰੋਗਰਾਮ ਮਨਾਉਣਾ ਚਾਹੀਦਾ। ਉਹ ਆ ਦੇਖ ਓਏ, ਟੋਟਾ ਪੈ ਗਿਆ, ਲੈ, ਬਚਾਅ ਹੋ ਗਿਆ, ਛੁੱਟ ਗਈ ਸੀ। ਦੇਖੀਂ ਡੋਰ ਦੇਖੀਂ, ਆਹ ਦੇਖ, ਆ ਫਿਰਦੀ ਇੱਕ ਡੋਰ। ਆਹ ਦੇ ਲੈ, ਡੋਰਾਂ ਹੀ ਬਹੁਤ ਨੇ, ਚਰਖੜੀਆਂ ਦੀ ਲੋੜ ਹੀ ਨਹੀਂ, ਡੋਰ ਹੀ ਬਹੁਤ ਉਰੇ। ਆਹ ਲੈ, ਲੈ, ਉਰੇ ਚੜ੍ਹ ਗਿਆ। ਉਸ ਤੋਂ ਬਾਅਦ ਇਹਨੂੰ ਉਹ ਕਰ ਦੋ। ਖੜ ਜਾ, ਖੜ ਜਾ, ਕੰਨੀ ਨਾ ਦਈਂ ਹਲੇ, ਖੜ ਜਾ। ਵੱਢਿਆ ਜਾਣਾ। ਡੋਰ ਕਿੰਨੀ ਕੁ ਹਲੇ ਕਿਤੇ ਬੰਨ੍ਹਦੀ ਰਹਿ ਜੀ। ਇਹ ਥੋੜ੍ਹੀ ਜਿਹੀ ਲੱਗਦੀ ਮੈਨੂੰ, ਰਹਿਣ ਦੇ ਤਾਂ।
ਨਹੀਂ ਨਹੀਂ, ਆੜੀ ਚੜ੍ਹਾ ਲਈਏ। ਦੇਖੀਂ ਦੇਖੀਂ, ਉੱਧਰ ਪੇਚਾ ਨਾ ਪਾ ਦੀਂ। ਸਤਿ ਸ਼੍ਰੀ ਅਕਾਲ ਬੌਬੀ, ਕੀ ਹਾਲ ਹੈ ਡਾਰਲਿੰਗ? ਲੇਟ ਹੋ ਗਿਆ ਤੂੰ। Thanks bro. ਆਹ ਦੋ ਪਤੰਗ ਇਕੱਠੇ ਆ ਗਏ। ਆਹ ਚੱਕ ਲਿਆ ਇੱਕ, ਆਹ ਦੂਸਰਾ। ਢੇਰ ਵੱਡਾ ਹੁੰਦਾ ਜਾ ਰਿਹਾ। ਐਂਡ ਤੇ ਤੁਹਾਨੂੰ ਦੱਸਾਂਗੇ ਕਿੰਨੇ ਪਤੰਗ ਲੁੱਟੇ। ਇੱਕ ਮੈਂ ਵੀ ਲੁੱਟ ਲਿਆ। ਜਿਹੜੇ ਐਂਡ ਤੇ ਪਤੰਗ ਗਿਣਨੇ ਆਪਾਂ, ਕਿੰਨੇ ਲੁੱਟੇ ਨੇ ਅੱਜ, ਸਾਰਾ ਕੁਝ ਪਤਾ ਲੱਗਣਾ ਚਾਹੀਦਾ। ਸਾਰੀ ਹਵਾ ਇੱਧਰਲੀ ਆ ਦੇਖੋ, ਮੈਂ ਕਹਿੰਦਾ ਮਿੰਟ ਮਿੰਟ ਬਾਅਦ ਜਿਹੜਾ ਇਹ ਪਤੰਗ ਗਿਰ ਰਿਹਾ ਗਰਾਊਂਡ ਦੇ ਵਿੱਚ, ਔਰ ਪਤਾ ਲੱਗਦਾ ਬਹੁਤ ਹੀ ਘੱਟ ਚਾਂਸ ਨੇ, ਮਤਲਬ ਪਲਾਸਟਿਕ ਡੋਰ ਜੇ ਆਪਾਂ ਕਹਿ ਦਈਏ ਵੀ 10 ਪਤੰਗਾਂ ਤੋਂ ਬਾਅਦ ਇੱਕ ਪਤੰਗ ਦੀ ਡੋਰ ਜਿਹੜੀ ਪਲਾਸਟਿਕ ਦੀ ਆਉਂਦੀ ਆ। ਔਰ ਸਾਡੇ ਇੱਥੇ ਆਉਣ ਦਾ ਵੀ ਅੱਜ ਮਕਸਦ ਇਹੀ ਸੀਗਾ, ਇੱਕ ਤਾਂ ਇਹ ਵੀ ਦੇਖਿਆ ਜਾਵੇ ਕਿ ਵੀ ਲੋਕ ਅਵੇਅਰ ਬਹੁਤ ਜ਼ਿਆਦਾ ਹੋ ਗਏ ਪਹਿਲਾਂ ਨਾਲੋਂ, ਪਿਛਲੀ ਵਾਰ ਨਾਲੋਂ ਮੈਂ ਕਹਿੰਦਾ 50% ਦਾ ਸ਼ਾਇਦ ਫਰਕ ਹੋਊਗਾ, ਪਰ ਇਸ ਵਾਰ ਜੋ ਹੈ ਬਹੁਤ ਵਧੀਆ ਦੇਖਣ ਨੂੰ ਤਿਉਹਾਰ ਮਿਲਿਆ, ਬਹੁਤ ਲੋਕ ਅਵੇਅਰ ਹੋਏ ਨੇ। ਔਰ ਜਿਹੜੇ 2-4% ਲੋਕ ਨੇ ਨਾ, ਕਈ ਵਾਰ ਨਾ ਕਈ ਬੰਦੇ ਇਸ ਤਰ੍ਹਾਂ ਦੇ ਹੁੰਦੇ ਨੇ, ਕਈ ਵਾਰ ਆਪਣੇ ਤੇ ਜਿਹੜੀ ਚੀਜ਼ ਨਹੀਂ ਬੀਤਦੀ, ਕੋਈ ਆਪਣੇ ਤੇ ਗੱਲ ਨਹੀਂ ਬੀਤਦੀ ਤਾਂ ਆਪਾਂ ਸੋਚਦੇ ਹੀ ਹੈ ਨਹੀਂ ਗੀ। ਕਈ ਵਾਰ ਕੀ ਹੁੰਦਾ, ਜਿਹੜੀ ਗੱਲ ਆਪਣੇ ਤੇ ਬੀਤਦੀ ਆ ਆਪਾਂ ਉਹਨੂੰ ਹੀ ਰਿਲੇਟ ਕਰਦੇ ਆ, ਜਿਹੜੀ ਆਪਣੇ ਤੇ ਗੱਲ ਬੀਤੀ ਹੁੰਦੀ ਆ। ਹੁਣ ਇਹਦਾ ਮਤਲਬ ਸਿੱਧਾ ਰੱਬ ਨੂੰ ਚੈਲੰਜ ਕਰਨ ਵਾਲੀ ਗੱਲ ਹੋ ਗਈ ਵੀ ਜਦੋਂ ਸਾਡੇ ਤੇ ਆਊਗੀ ਉਦੋਂ ਦੇਖਾਂਗੇ, ਉਦੋਂ ਬੰਦ ਕਰਾਂਗੇ। ਇਹ 2-4% ਜਿਹੜੇ ਲੋਕ ਨੇ, ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਸੀਂ ਆਪਣੇ ਕੋਠੇ ਤੇ ਖੜ੍ਹ ਕੇ ਪਤੰਗ ਚੜ੍ਹਾ ਰਹੇ ਹੋ, ਡੋਰ ਕਿੱਥੇ ਜਾਣੀ ਆ, ਕਿੰਨੇ ਮਤਲਬ ਹਾਦਸੇ ਹੋਏ, ਇੱਕ ਬੱਚੇ ਦੀ ਵੀ ਮੌਤ ਹੋਈ, ਕਿਸੇ ਦਾ ਗਲਾ ਕੱਟਿਆ ਗਿਆ, ਕਿਸੇ ਦੀ ਮਤਲਬ ਠੋਡੀ ਤੇ, ਕਿਉਂਕਿ ਜਦ ਬੰਦਾ ਬਾਈਕ ਤੇ ਜਾਂਦਾ ਡੋਰ ਟੁੱਟਦੀ ਹੈ ਨੀ ਗੀ ਔਰ ਵਧੀ ਹੋ ਜਾਂਦੀ ਆ, ਉਹਦੇ ਨਾਲ ਮਤਲਬ ਕੀ ਆ, ਸਰੀਰ ਤੇ ਟੱਕ ਲੱਗ ਜਾਂਦੇ ਨੇ। ਔਰ ਕਈ ਵਾਰ ਕੀ ਹੁੰਦਾ, ਇਹ ਰੱਬ ਨੂੰ ਚੈਲੰਜ ਕਰਨ ਵਾਲੀ ਗੱਲ ਮੈਂ ਤਾਂ ਕਰਦਾ ਕਿਉਂਕਿ ਜਦ ਆਪਾਂ ਬੰਦ ਹੀ ਨਹੀਂ ਕਰ ਰਹੇ, ਇਹਦਾ ਮਤਲਬ ਤਾਂ ਇਹੀ ਹੈ ਨਾ ਵੀ ਜਦੋਂ ਸਾਡੇ ਤੇ ਆਊਗੀ ਉਦੋਂ ਦੇਖਾਂਗੇ। ਰੱਬ ਨੂੰ ਆਪਾਂ ਚੈਲੰਜ ਕਰਦੇ ਹਾਂ। ਸੋ ਰੱਬ ਨੂੰ ਜੇ ਆਪਾਂ ਚੈਲੰਜ ਕਰਾਂਗੇ ਬਾਈ, ਉਹ ਵੀ ਦਿਨ ਦੂਰ ਨਹੀਂ, ਰਿਜ਼ਲਟ ਜਲਦੀ ਉਹ ਮਿਲ ਜਾਊਗਾ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿਹੜੇ 2-4% ਲੋਕ ਹੈਗੇ ਨੇ, ਉਹ ਵੀ ਜਿਹੜੀ ਆ ਚਾਈਨਾ ਡੋਰ ਦਾ ਖਾਤਮਾ ਕਰਨ। ਔਰ ਸਭ ਤੋਂ ਵਧੀਆ ਮੈਨੂੰ ਐਂ ਲੱਗਦਾ ਗਰਾਊਂਡ ਦੇ ਵਿੱਚ ਦੇਖੋ ਪਤੰਗ ਚੜਾਉਣ ਯਾਰ, ਆਹਾ ਹਾ, ਕਿਆ ਸਵਾਦ ਆ ਰਿਹਾ, ਇੱਕ ਇੱਕ ਮਿੰਟ ਬਾਅਦ ਪਤੰਗ ਗਿਰ ਰਿਹਾ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਕਹੀ ਸੀਗੀ ਕਿ ਬਈ 1800, ਮੈਨੂੰ ਲੱਗਦਾ 1800, 2000 ਰੁਪਏ ਦੀ ਚਰਖੜੀ ਆ ਡੋਰ ਦੀ ਜਿਹੜੀ ਆਪਾਂ ਚੜਾਉਂਦੇ ਆ, ਕਿਉਂਕਿ ਪਲਾਸਟਿਕ ਡੋਰ ਬੰਦ ਹੋਣ ਕਾਰਨ ਬਾਕੀ ਇਹਨਾਂ ਨੇ ਵੀ ਡੋਰਾਂ ਜਿਹੜੀਆਂ ਨੇ ਮਹਿੰਗੀਆਂ ਕਰ ਦਿੱਤੀਆਂ ਨੇ। ਸੋ ਵੀਡੀਓ ਨਾਲ ਬਣੇ ਰਹੋ। ਹੁਣ ਅੱਗੇ ਜਿਹੜਾ ਮੈਂ ਤੁਹਾਨੂੰ ਗੱਲ ਦੱਸੀ ਸੀ, 1800 ਰੁਪਏ ਵਾਲੀ, 1800 ਦੀ ਚਰਖੜੀ, 1000-1500 ਦੇ ਪਤੰਗ ਆਉਂਦੇ, ਮੰਨ ਲਓ ਬਸੰਤ ਦੇ ਦਿਨ 4-5 ਹਜ਼ਾਰ, 4-5 ਹਜ਼ਾਰ ਰੁਪਏ ਮੰਨ ਕੇ ਚੱਲੋ, 4-5 ਹਜ਼ਾਰ ਰੁਪਏ ਜਿਹੜਾ ਇਹ ਖਰਚਾ ਆਪਣਾ ਹੋ ਜਾਣਾ ਸੀਗਾ। ਪਰ ਇਹ 4-5 ਹਜ਼ਾਰ ਆਪਾਂ ਹੁਣ ਕੱਲ੍ਹ ਨੂੰ ਕਿੱਥੇ ਲਾਵਾਂਗੇ, ਇਹ ਸ਼ਾਇਦ ਤੁਸੀਂ ਵੀਡੀਓ ਬਸੰਤ ਤੋਂ ਅਗਲੇ ਦਿਨ ਦੇਖੋ ਜਾਂ 2 ਦਿਨ ਬਾਅਦ ਦੇਖੋ। ਔਰ ਜਿਹੜੇ ਇਹ ਪੈਸੇ ਬਸੰਤ ਵਾਲੇ ਨੇ ਆਪਾਂ ਕਿੱਥੇ ਲਾਵਾਂਗੇ, ਤੁਹਾਨੂੰ ਉਹ ਦੇਖ ਕੇ ਬਹੁਤ ਖੁਸ਼ੀ ਹੋਊਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਅਗਰ ਚੀਜ਼ ਚੰਗੀ ਲੱਗਦੀ ਹੈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸ਼ੇਰੇ, ਕੋਠੇ ਤੇ ਪਤੰਗ ਚੜਾਉਣ ਨਾਲੋਂ ਉਰੇ ਨਾਲੋਂ ਕੀ ਫਰਕ ਆ, ਤੈਨੂੰ ਕੀ ਚੀਜ਼ ਲੱਗਦੀ ਆ?
ਉਰੇ ਵੀਰੇ ਖੁੱਲ੍ਹਾ ਮੈਦਾਨ ਆ ਵੀਰੇ, ਉਰੇ ਡੋਰ ਨਹੀਂ ਫਸਦੀ ਕਿਸੇ ਦੇ ਗਲ 'ਚ ਵੀਰੇ।
ਇੱਥੇ ਹੀ, ਹਾਂਜੀ।
ਕੋਠਿਆਂ ਤੇ ਇਕੱਠੇ ਕਰਨ ਡੋਰ ਨਾਲ ਜਾਂ ਇਕੱਠੀ ਕਰਦੇ ਨੇ, ਗਲ 'ਚ ਫਸ ਜਾਂਦੀ ਆ ਵੀਰੇ।
ਨਾਲ ਇੱਕ ਗੱਲ ਹੋਰ ਵੀ ਆ, ਜਿਹੜੇ ਕਈ ਵਾਰ ਕੀ ਹੁੰਦਾ, ਡੋਰ ਜਦੋਂ ਆਪਣਾ ਪਤੰਗ ਵੱਢਿਆ ਜਾਂਦਾ, ਆਪਾਂ ਡੋਰ ਉੱਥੇ ਹੀ, ਕਿਉਂਕਿ ਬਸੰਤ ਨੂੰ ਆਪਾਂ ਨੂੰ ਕਾਹਲੀ ਹੁੰਦੀ ਆ ਪਤੰਗ ਚੜਾਉਣ ਦੀ, ਆਪਾਂ ਉੱਥੇ ਹੀ ਡੋਰ ਛੱਡ ਦਿੰਦੇ ਆ। ਉਹ ਵੀ ਗਲਤ ਆ, ਕਿਉਂਕਿ ਉਹ ਜਿਹੜੀ ਡੋਰ ਆ ਲਮਕੀ ਰਹਿ ਜਾਂਦੀ ਆ, ਤਾਰਾਂ ਦੇ ਉੱਤੇ ਲਾ ਲਓ, ਬਨੇਰਿਆਂ ਦੇ ਉੱਤੇ ਲਾ ਲਓ, ਉਹੀ ਜਿਹੜੀ ਹੈ ਉਸ ਤੋਂ ਬਾਅਦ ਕਿਸੇ ਦੇ ਗਲ 'ਚ ਫਸ ਗਈ ਜਾਂ ਕਿੱਦਾਂ ਵੀ ਮਤਲਬ ਨੁਕਸਾਨ ਕਰਦੀ ਆ, ਪੰਛੀਆਂ ਨੂੰ ਵੀ ਬਹੁਤ ਨੁਕਸਾਨ ਕਰਦੀ ਆ। ਡੋਰ ਖਿੱਚ ਜ਼ਰੂਰ ਲਿਆ ਕਰੋ, ਭਾਵੇਂ ਉਹ ਡੋਰ ਨੂੰ ਦੁਬਾਰਾ ਤੁਸੀਂ ਵਰਤੋ ਨਾ ਵਰਤੋ, ਜ਼ਰੂਰ ਡੋਰ ਖਿੱਚਣੀ ਜ਼ਰੂਰੀ ਆ। ਪਰ ਜਿਹੜਾ ਗਰਾਊਂਡ ਦੇ ਵਿੱਚ ਮਾਹੌਲ ਆ ਨਾ ਪਤੰਗ ਚੜਾਉਣ ਦਾ, ਮੈਂ ਕਹਿੰਦਾ ਗੱਲਾਂ ਹੀ ਛੱਡ ਦਿਓ, ਫ੍ਰੀ ਦੀ ਬਸੰਤ ਆ। ਔਰ ਜਿਹੜਾ ਅੱਜ ਇਹ ਐਕਸਪੀਰੀਅੰਸ ਅਸੀਂ ਕਰਿਆ, ਮੈਂ ਕਹਿੰਦਾ ਇੰਨਾ ਐਕਸਪੀਰੀਅੰਸ ਵਿੱਚ ਆਨੰਦ ਆ ਰਿਹਾ। ਧੁੱਪ, ਮਿੱਠੀ ਮਿੱਠੀ ਧੁੱਪ ਆ, ਹਵਾ ਚੱਲ ਰਹੀ ਆ, ਕੋਠਿਆਂ ਤੇ ਇੰਨੀ ਹਵਾ ਨਹੀਂ ਚੱਲਦੀ। ਲਪੇਟ ਲੈਂਦੇ ਹਾਂ, ਲਪੇਟਣ ਲੱਗਿਆ ਸੀ ਪਰ ਲਪਟਿਆ ਨਹੀਂ। ਉਰੇ ਪਿਆ ਮੈਂ ਗਰਾਊਂਡ 'ਚ, ਰੈਸਟ ਕਰ ਰਿਹਾ, ਪਏ ਪਏ ਪਤੰਗ ਆ ਗਿਆ। ਲੈ, ਕਿਆ ਨਜ਼ਾਰਾ ਉਰੇ। ਉਧਰੋਂ ਪੇਚਾ ਲਾਉਣ ਨੂੰ ਵੀ ਫਿਰਦਾ, ਪਏ ਪਏ ਦੀ ਦੇਖੀ ਜਾਊ ਕੀ ਬਣਦਾ। ਆ ਜਾਓ ਬਈ, ਕਿਹੜਾ ਆਉਂਦਾ, ਦੇਖਦੇ ਆਂ। ਉਹ ਕਰ ਰਿਹਾ ਹੁਣ, ਖਿੱਚ ਲਾਊਗਾ ਹੁਣ। ਦੋ ਆ ਗਏ ਇਕੱਠੇ ਹੀ, ਇਕੱਲੇ ਨੂੰ ਦੋ ਪੈ ਗਏ। ਪਤੰਗ ਆ ਗਏ, ਪਏ ਆ ਨਾਲੇ ਨਾਲ। ਲੈ, ਮਾਰਿਆ, ਪਏ ਪਏ ਨਹੀਂ। ਚੱਕ ਬਈ। ਲੈ, ਲੈ, ਪਏ ਪਏ ਦੇ। ਵੱਢਿਆ ਗਿਆ ਬਾਈ ਹੁਣ। ਨਹੀਂ ਪਿਆ ਮੈਂ, ਪਏ ਪਏ ਦੀ ਪਤੰਗ ਆ ਰਹੇ ਨੇ। ਆ ਲੈ, ਇੱਕ ਹੋਰ ਆ ਗਿਆ। ਆ ਦੇ। ਹੁਣ ਬੱਚਿਆਂ ਨੂੰ ਸਕੂਲ ਦੇ ਵਿੱਚ, ਗਰਾਊਂਡ ਦੇ ਵਿੱਚ ਵੀ ਬਹੁਤ ਪ੍ਰੋਬਲਮ ਆਊਗੀ, ਕਿਉਂਕਿ ਡੋਰ ਜਦੋਂ ਖੇਡਣਗੇ ਬੱਚੇ ਗਰਾਊਂਡ ਦੇ ਵਿੱਚ, ਡੋਰ ਇੰਨੀ ਜ਼ਿਆਦਾ ਇੱਥੇ ਪਈ ਹੈ ਔਰ ਪ੍ਰੋਬਲਮ ਆ ਸਕਦੀ ਹੈ ਔਰ ਸੱਟ ਫੇਟ ਵੀ ਲੱਗ ਸਕਦੀ ਹੈ। ਸੋ ਉਹ ਮੱਦੇ ਨਜ਼ਰ ਰੱਖਦੇ ਹੋਏ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਹ ਕਰ ਲਿਆ ਜੀ ਇਕੱਠਾ। ਹੁਣ ਇਹਦੇ ਨਾਲ ਸਾਰੀ ਗਰਾਊਂਡ ਦੀ ਡੋਰ ਇਕੱਠੀ ਕਰਦੇ ਹਾਂ। ਵਿੱਚ ਆਪਣਾ ਚੱਕ ਲਿਆ ਹਥਿਆਰ। ਕੱਲ੍ਹ ਨੂੰ ਗਰਾਊਂਡ ਦੇ ਵਿੱਚ, ਸਕੂਲ ਦੇ ਵਿੱਚ ਬੱਚਿਆਂ ਨੇ ਸ਼ਾਮ ਨੂੰ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨੀ ਆ। ਸੋ ਉਹ ਨਜ਼ਰ ਨੂੰ ਮੱਦੇ ਨਜ਼ਰ ਰੱਖਦੇ ਹੋਏ, ਬੱਚਿਆਂ ਦੇ ਕੱਲ੍ਹ ਨੂੰ ਕੋਈ ਸੱਟ ਫੇਟ ਨਾ ਲੱਗੇ, ਇਹ ਗਰਾਊਂਡ ਨੂੰ ਪੂਰਾ ਸਾਫ਼ ਕਰਕੇ ਜਾ ਰਹੇ ਹਾਂ ਜੀ। ਆਹ ਦੇਖੋ, ਹਥਿਆਰ ਚੱਕ ਲਿਆ। ਹੁਣ ਪੂਰੇ ਗਰਾਊਂਡ ਦੇ ਵਿੱਚ ਜਿਹੜੀ ਡੋਰ ਹੈ, ਇਹ ਇਕੱਠੀ ਕਰਾਂਗੇ। ਸੋ ਤੇ ਇਹ ਨਾ ਜਿਹੜੇ ਕੰਮ ਨੇ ਬਾਈ, ਇਹਨੂੰ ਕੰਮ ਕਰਦਾ ਸਕੂਨ ਹੀ ਬਹੁਤ ਆ ਬਾਈ, ਸਕੂਨ ਮਿਲਦਾ ਹਰੇਕ ਦਾ। ਚਲੋ ਸਕੂਨ ਦਾ ਮਤਲਬ ਤਰੀਕਾ ਲਾ ਲਓ, ਕਿਸੇ ਨੂੰ ਘੁੰਮਣ ਦਾ, ਘੁੰਮਣ ਨਾਲ ਮਤਲਬ ਕਹਿ ਲਈਏ ਆਪਾਂ ਨੂੰ ਸਕੂਨ ਮਿਲਦਾ, ਕਿਸੇ ਨੂੰ ਪਰਮਾਤਮਾ ਦਾ ਨਾਮ ਲੈ ਕੇ ਸਕੂਨ ਮਿਲਦਾ, ਹੈ ਨਾ। ਚਲੋ ਪਰਮਾਤਮਾ ਦਾ ਨਾਮ ਲੈ ਕੇ ਸਕੂਨ ਤਾਂ ਹਰੇਕ ਨੂੰ ਹੀ ਮਿਲਦਾ। ਕਹਿਣ ਦਾ ਭਾਵ ਵੀ ਇਹ ਕੰਮ ਜਿਹੜਾ ਇਹ ਸ਼ੁਰੂ ਤੋਂ ਹੀ ਅਸੀਂ ਮਤਲਬ ਗਰਾਊਂਡ ਦੇ ਵਿੱਚ 2000 ਆਪਾਂ ਕਹਿ ਸਕਦੇ ਹਾਂ ਵੀ 6-7 ਤੋਂ ਹੀ ਆਉਣ ਲੱਗ ਗਏ ਸੀਗੇ, ਉਦੋਂ ਦੀ ਗਰਾਊਂਡ ਦੇ ਵਿੱਚ ਆ। ਸੋ ਗਰਾਊਂਡ ਦੀ ਸੇਵਾ ਕਰਨ ਦਾ ਨਾ ਮਤਲਬ ਆਨੰਦ ਹੀ ਵੱਖਰਾ ਯਾਰ। ਆਹ ਹੁਣ ਆਹ ਚੱਕ ਲਿਆ ਹਥਿਆਰ, ਹੁਣ ਦੇਖੋ ਥੋੜ੍ਹੀ ਦੇਰ ਤੱਕ ਕਿਹੋ ਜਿਹਾ ਹੁੰਦਾ ਇਹ।
ਆਹ ਦੇਖ ਲਓ ਜੀ, ਗਰਾਊਂਡ ਦੇ ਵਿੱਚ ਜਿਹੜੇ ਐਥਲੈਟਿਕਸ ਦੇ 400 ਮੀਟਰ ਦੇ ਗਰਾਊਂਡ ਹੁੰਦੇ ਨੇ, ਘੇਰਾ ਵੱਡਾ ਹੋਣ ਕਾਰਨ ਪਤੰਗ ਵੀ ਜ਼ਿਆਦਾ ਗਿਰਦੇ ਨੇ, ਡੋਰਾਂ ਵੀ ਜ਼ਿਆਦਾ ਟੁੱਟਦੀਆਂ ਨੇ। ਉਹ ਜਿਹੜੇ ਬੰਦੇ ਡੋਰ ਨਹੀਂ ਖਿੱਚਦੇ, ਉਹ ਚੀਜ਼ ਦੀ ਮੈਂ ਦੁਬਾਰਾ ਫੇਰ ਕਹਿ ਰਿਹਾ, ਪਤੰਗ ਵੱਢਣ ਤੋਂ ਬਾਅਦ ਡੋਰ ਜ਼ਰੂਰ ਆਪਣੇ ਕੋਠੇ ਤੇ ਖਿੱਚ ਲਿਆ ਕਰੋ। ਆਹ ਦੇਖੋ, ਸਿਰਫ ਇਹ 50 ਮੀਟਰ ਦੀ ਡੋਰ ਆ, ਤੁਸੀਂ ਦੇਖ ਲਓ, 50 ਮੀਟਰ ਦੀ ਡੋਰ ਆ ਇਹ। ਦੇਖੋ ਕਿੰਨਾ ਮਿਹਨਤ ਲੱਗਦੀ ਹੈ। ਕੱਲ੍ਹ ਨੂੰ ਉਰੇ ਸਕੂਲ ਵੀ ਲੱਗਣਾ, ਬੱਚਿਆਂ ਨੇ ਵੀ ਆਉਣਾ ਗਰਾਊਂਡ ਦੇ ਵਿੱਚ, ਸ਼ਾਮ ਨੂੰ ਬੱਚਿਆਂ ਨੇ ਪ੍ਰੈਕਟਿਸ ਵੀ ਕਰਨੀ ਆ। ਸੋ ਇਸ ਤਰ੍ਹਾਂ ਪ੍ਰੋਬਲਮ ਹੁੰਦੀ ਆ ਬਈ। ਸੋ ਆਹ ਸੀ ਅੱਜ ਆਪਣਾ ਛੋਟਾ ਜਿਹਾ ਬਲੌਗ, ਬਹੁਤ ਇੰਜੋਏ ਕਰਿਆ ਜੀ। ਮੈਂ ਕਹਿੰਦਾ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਪਹਿਲੀ ਮੇਰੀ ਬਸੰਤ ਇਸ ਤਰ੍ਹਾਂ ਦੀ ਹੋਊਗੀ ਜਿਹਦੇ ਵਿੱਚ ਮੈਂ ਇੰਨਾ ਇੰਜੋਏ ਕਰਿਆ ਗਰਾਊਂਡ ਦੇ ਵਿੱਚ। ਹਲੇ ਕਿਉਂਕਿ ਫੋਨ ਮੇਰਾ ਬੰਦ ਹੋਣ ਵਾਲਾ, ਸੋ ਬਲੌਗ ਤਾਂ ਆਪਾਂ ਖਤਮ ਕਰਨ ਲੱਗਿਆ, ਨਹੀਂ ਅੱਗੇ ਆਪਾਂ ਹੋਰ ਵੀ ਬਣਾਉਣਾ ਸੀਗਾ। ਕਿਉਂਕਿ ਇੱਥੇ ਜਿਹੜਾ ਮੂਵਮੈਂਟ ਆ ਬਾਈ, ਇੱਥੇ ਜਿਹੜੀ ਯਾਦਾਂ ਨੇ, ਉਹ ਤਾਂ ਮੈਂ ਕਹਿੰਦਾ ਭੁੱਲ ਨਹੀਂ ਸਕਦੇ। ਤਾਂ ਐਂ ਹੁੰਦਾ ਕਈ ਵਾਰ ਕੋਈ ਪੁਰਾਣਾ ਮਤਲਬ ਗੱਟੂ ਜਾਂ ਡੋਰ ਮਤਲਬ ਬੱਚੇ ਕੋਲ ਪਿਆ ਚੜ੍ਹਾਤਾ ਹੋਊਗਾ, ਹਨਾ, ਕਹਿ ਸਕਦੇ ਹਾਂ ਹੁਣ। ਕਿਉਂਕਿ ਬਾਕੀ ਠੀਕ ਹੈ, ਬਹੁਤ ਵਧੀਆ ਇਸ ਵਾਰ ਬਸੰਤ ਰਹੀ ਹੈ, ਬਹੁਤ ਜ਼ਿਆਦਾ ਮਤਲਬ ਲੋਕ ਅਵੇਅਰ ਹੋਏ ਨੇ। ਸੋ ਬਹੁਤ ਇਹ ਵਧੀਆ ਗੱਲ, ਆਪਾਂ ਸਾਰਿਆਂ ਨੂੰ ਅਵੇਅਰ ਹੋਣਾ ਚਾਹੀਦਾ। ਉਹ 2-4% ਹੀ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਨਾ ਕਈ ਵਾਰ ਆਪ ਤੇ ਨਹੀਂ ਬੀਤਦੀ, ਉਨੀ ਦੇਰ ਉਹ ਗੱਲ ਸਮਝਦੇ ਹੀ ਹੈ ਨਹੀਂਗੇ ਕਿ ਬਈ ਕਿਸੇ ਨਾਲ ਮਾੜਾ ਜਦੋਂ ਕਿਸੇ ਦਾ ਘਰ ਉੱਜੜਦਾ ਤਾਂ ਉਹ ਕੀ ਹੁੰਦਾ। ਕਈ ਵਾਰ ਆਪਾਂ ਨਾ ਰੱਬ ਨੂੰ ਚੈਲੰਜ ਕਰਨ ਵਾਲੀ ਗੱਲ, ਮੈਂ ਫਿਰ ਤੁਹਾਨੂੰ ਕਹਿ ਰਿਹਾ, ਰੱਬ ਨੂੰ ਚੈਲੰਜ ਕਰਨ ਵਾਲੀ ਗੱਲ ਹੋ ਜਾਂਦੀ ਆ ਕਿ ਬਈ ਜਦੋਂ ਆਪਣਾ ਹੋਊਗਾ ਉਦੋਂ ਦੇਖਾਂਗੇ। ਇਹਦਾ ਮਤਲਬ ਤਾਂ ਇਹੀ ਹੋਇਆ, ਜੇ ਆਪਾਂ ਨਹੀਂ ਹਟ ਰਹੇ ਤਾਂ ਇਹਦਾ ਮਤਲਬ ਇਹੀ ਆ ਕਿ ਬਈ ਰੱਬ ਨੂੰ ਸਿੱਧਾ ਚੈਲੰਜ ਆ ਵੀ ਜਦੋਂ ਸਾਡਾ ਹੋਊਗਾ ਉਦੋਂ ਦੇਖਾਂਗੇ, ਉਨੀ ਦੇਰ ਪਲਾਸਟਿਕ ਡੋਰ ਚੱਲਣ ਦਿਓ। ਸੋ ਪਰ ਪਿਛਲੀ ਵਾਰ ਨਾਲੋਂ ਬਸੰਤ ਦਾ ਜਿਹੜਾ ਤਿਉਹਾਰ ਆ ਬਹੁਤ ਵਧੀਆ ਰਿਹਾ। ਪ੍ਰਸ਼ਾਸਨ ਨੇ ਪੂਰੀ ਮਤਲਬ ਕਹਿ ਸਕਦੇ ਹਾਂ ਆਪਾਂ ਨਿਗਰਾਨੀ ਰੱਖੀ, ਜਿਹੜੇ ਮਤਲਬ ਗੱਟੂ ਤਸਕਰ ਨੇ ਵੀ ਜਿਹੜੇ ਗੱਟੂ ਗੁੱਟੂ ਵੇਚਦੇ ਨੇ, ਸਾਰਿਆਂ ਤੇ ਨਿਗਾਹ ਰੱਖੀ ਪ੍ਰਸ਼ਾਸਨ ਨੇ। ਬਹੁਤ ਵਧੀਆ ਕੰਮ ਕਰਿਆ ਪ੍ਰਸ਼ਾਸਨ ਵੱਲੋਂ। ਇੱਕ ਅਪੀਲ ਵੀ ਕਰੀ ਗਈ ਸਾਰੇ ਅਫਸਰਾਂ ਦੇ ਵੱਲੋਂ ਕਿ ਵੀ ਇਸ ਗੱਟੂ ਦਾ ਜਿਹੜਾ ਇਹ ਮਤਲਬ ਜੜ੍ਹ ਹੀ ਖਤਮ ਕਰ ਦਿੱਤੀ ਜਾਵੇ, ਇਹਦੇ ਨਾਲ ਪਤੰਗ ਨਾ ਚੜ੍ਹਾਇਆ ਜਾਵੇ। ਜੋ ਵੀ ਸੇਲ ਆ, ਪਰਚੇਜ ਆ ਗੱਟੂ ਦੀ, ਉਹਦੇ ਉੱਤੇ ਪੂਰੀ ਮਤਲਬ ਆਪਾਂ ਕਹਿ ਸਕਦੇ ਹਾਂ, ਦੇਖੋ ਡੋਰਾਂ ਬਹੁਤ ਫਸ ਰਹੀਆਂ ਨੇ ਪੈਰਾਂ ਤੇ। ਗੱਟੂ ਦੀ ਸੇਲ ਪਰਚੇਜ ਜਿਹੜੀ ਹੈ ਬਿਲਕੁਲ ਬੰਦ ਸੀਗੀ ਵੀ ਨਾ ਖਰੀਦ ਸਕਦੇ ਆ ਨਾ ਵੇਚ ਸਕਦੇ ਆ। ਔਰ ਇਹ ਬਹੁਤ ਵਧੀਆ ਪ੍ਰਸ਼ਾਸਨ ਵੱਲੋਂ ਇੱਕ ਉਪਰਾਲਾ ਕਰਿਆ ਗਿਆ, ਬਹੁਤ ਸਖਤੀ ਦੇ ਨਾਲ ਪੇਸ਼ ਆਏ ਗਏ। ਉਹਦਾ ਹੀ ਰਿਜ਼ਲਟ ਆਪਾਂ ਨੂੰ ਮਿਲਿਆ ਕਿ ਵੀ 50% ਦਾ ਆਪਾਂ ਫਰਕ ਕਹਿ ਸਕਦੇ ਹਾਂ ਪਿਛਲੀ ਵਾਰ ਨਾਲੋਂ, ਮੈਨੂੰ ਐਂ ਲੱਗਦਾ। ਸੋ ਸਾਰਿਆਂ ਨੂੰ ਬਸੰਤ ਦੀਆਂ ਦੁਬਾਰਾ ਫੇਰ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਣ। ਔਰ ਜੇ ਵੀਡੀਓ ਕੋਈ ਚੀਜ਼ ਚੰਗੀ ਲੱਗਦੀ ਹੁੰਦੀ ਹੈ ਤਾਂ ਜ਼ਰੂਰ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।